ਤੁਸੀਂ ਮੁੱਖ ਮੰਤਰੀ ਬਣ ਗਏ ਤੇ ਜੇ ਤੁਹਾਡਾ ਧਾਰਮਿਕ ਰਾਜਨੀਤੀ ਕਰਨ ਨੂੰ ਇੰਨਾ ਜ਼ਿਆਦਾ ਜੀ ਕਰਦਾ ਤਾਂ ਫਿਰ ਅੰਮ੍ਰਿਤ ਛਕ ਲਓ। ਤੇ ਗੁਨਾਹ ਤੋਂ ਭੱਜਿਆ ਨਹੀਂ ਸਰਦਾ ਹੁੰਦਾ, ਗੁਨਾਹ ਨੂੰ ਸਵੀਕਾਰ ਕੀਤਿਆਂ ਗੱਲ ਬਣਦੀ ਹੁੰਦੀ ਹੈ। ਤੇ ਸਿਸੋਦੀਏ ਵਰਗੇ ਤੇ ਕੇਜਰੀਵਾਲ ਵਰਗੇ ਜਾਂ ਜਿਹੜੇ ਦਿੱਲੀ ਦੀਆਂ ਟੀਮਾਂ ਬਿਠਾਈਆਂ ਆ, ਕਿਉਂ ਉਹਨਾਂ ਦੀ ਕਠਪੁਤਲੀਆਂ ਬਣ ਗਈਆਂ? ਪਰ ਹੈਰਾਨੀ ਦੀ ਗੱਲ ਹੈ ਕਿ ਪੰਜਾਬ ਅੱਜ ਮਰ ਰਿਹਾ ਹੈ, ਪੰਜਾਬ ਅੱਜ ਤਬਾਹ ਹੋ ਰਿਹਾ ਹੈ, ਪੰਜਾਬ ਦੇ ਵਿੱਚ ਹਾਲਾਤ ਖਾਨਾ ਜੰਗੀ ਵਾਲੇ ਬਣੇ ਪਏ, ਪਤਾ ਨਹੀਂ ਕਿਹਨੇ ਕਿਹਨੂੰ ਮਾਰ ਦੇਣਾ ਹੈ। ਲੁੱਟਾਂ, ਖੋਹਾਂ, ਫਿਰੌਤੀਆਂ, ਕਤਲ, ਕਿਸੇ ਨੂੰ ਕੋਈ ਡਰ ਭਉ ਨਹੀਂ ਤੇ ਹਥਿਆਰਾਂ ਦੀ ਪਤਾ ਨਹੀਂ ਇੱਥੇ ਮੰਡੀ ਲੱਗੀ ਪਈ ਹੈ। ਉਧਰ ਕਿਸੇ ਦਾ ਧਿਆਨ ਹੈਗਾ? ਔਰ ਇਹ 'ਚ ਕੋਈ ਦੋ ਰਾਵਾਂ ਨਹੀਂ ਗਿਆ ਕਿ ਕਈ ਇਹੋ ਜਿਹੇ ਸ਼ਖਸੀਅਤਾਂ ਕਹਿ ਲਈਏ ਜਾਂ ਹਸਤੀਆਂ ਕਹਿ ਲਈਏ ਜਿਨ੍ਹਾਂ ਨੂੰ ਸਿਕਿਉਰਿਟੀ ਚਾਹੀਦੀ ਹੁੰਦੀ, ਉਹਦਾ ਵੀ ਪ੍ਰੋਟੋਕਾਲ ਆਇਆ, ਉਹਦੇ ਵੀ ਨੋਰਮਸ ਬਣੇ ਹੋਏ ਆ। ਇੱਥੇ ਤੇ ਪਤਾ ਨਹੀਂ ਜਿਹਦੀ ਮਾਂ ਨੂੰ ਕੋਈ ਮਕਾਣੇ ਨਹੀਂ ਖੜਦਾ, ਉਹ ਵੀ ਸਿਕਿਉਰਿਟੀ ਲਈ ਫਿਰਦਾ ਹੈ। ਥਾਣੇ 'ਚ ਪੁਲਿਸ ਹੀ ਹੈ ਨਹੀਂ, ਉੱਥੇ ਮੁਨਸ਼ੀ ਹੁੰਦਾ ਆ, ਇੱਕ ਅੱਧਾ ਜਿਹੜਾ ਆ ਪਹਿਰੇ ਤੇ ਖੜੋਤਾ ਹੁੰਦਾ, ਤੇ ਪਹਿਰੇ ਤੇ ਵਿਚਾਰਾ ਕੌਣ ਖੜੋਤਾ ਹੁੰਦਾ? ਹਾਂ, ਹੋਮ ਕੱਢੀਏ। SHO ਲੱਭਦਾ ਹੀ ਨਹੀਂ। ਉਹ ਪਤਾ ਲੱਗਦਾ ਹੈ ਕਿ ਮੁੱਖ ਮੰਤਰੀ ਸਾਹਿਬ ਫਲਾਣੇ ਜ਼ਿਲ੍ਹੇ 'ਚ ਆਏ ਆ, ਸਾਰੀ ਪੁਲਿਸ ਉੱਥੇ ਬੁਲਾਈ ਹੈ ਜੀ। ਦਸਾਂ ਦਸਾਂ ਜ਼ਿਲ੍ਹਿਆਂ ਦੀ ਪੁਲਿਸ ਜਿਹੜੀ ਹੈ ਮੁੱਖ ਮੰਤਰੀ ਦੇ ਫੇਰੀ ਦੇ ਉੱਤੇ ਜਾ ਕੇ ਉੱਥੇ ਪਤਾ ਨਹੀਂ ਮੁੱਖ ਮੰਤਰੀ ਸਾਹਿਬ ਦੀ ਸੁਰੱਖਿਆ ਕਰਦੀ ਹੈ, ਤੇ ਪੰਜਾਬ ਦੀ ਸੁਰੱਖਿਆ ਕੌਣ ਕਰੂ? ਹਾਂ, ਡਰਾਮਾ ਕਰਨਾ ਹੋਵੇ ਫਿਰ ਸਭ ਕੁਝ ਹੈਗਾ। ਅੱਜ ਵੀ ਡਰਾਮਾ ਕੀਤਾ। ਜਦੋਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਹਿਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜਾ ਅਧਿਕਾਰ ਖੇਤਰ, ਉਹਦੇ ਵਿੱਚ ਕਿਸੇ ਨੂੰ ਕਿਸੇ ਤਰ੍ਹਾਂ ਦੀ ਦਖਲਅੰਦਾਜ਼ੀ ਦਾ ਕੋਈ ਅਧਿਕਾਰ ਨਹੀਂ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ FIR ਦਰਜ ਕੀਤੀ ਗਈ ਸੀ ਮਹਾਰਾਜ ਦੇ ਸਰੂਪਾਂ ਨੂੰ ਲੈ ਕੇ, ਉਹਦੇ 'ਚ ਕੋਈ ਸਹਿਯੋਗ ਨਹੀਂ ਕਰੇਗੀ। ਪਰ ਹਾਲਾਤ ਇਸ ਤਰ੍ਹਾਂ ਦੇ ਬਣਾ ਦਿੱਤੇ ਗਏ ਕਿ ਜਥੇਦਾਰ ਸਾਹਿਬ ਨੂੰ ਆਪਣੀ ਲਾਈ ਹੋਈ ਰੋਕ ਇਸ ਕਰਕੇ ਚੁੱਕਣੀ ਪਈ ਕਿ ਇਹ ਜਿਹੜੇ ਆ ਗਲਤ ਰੰਗਤ ਦੇ ਰਹੇ, ਇੱਕ ਗਲਤ ਦੁਬਿਧਾ ਲੋਕਾਂ 'ਚ ਪੈਦਾ ਕਰ ਰਹੇ ਆ। ਤੇ ਉਹਨਾਂ ਨੇ ਕਹਿ ਦਿੱਤਾ ਕਿ ਨਾ ਇਸ ਤੋਂ ਪਹਿਲਾਂ ਕੋਈ ਦਖਲਅੰਦਾਜ਼ੀ ਹੋਈ ਸੀ, ਨਾ ਇਸ ਤੋਂ ਬਾਅਦ ਕੋਈ ਹੋਏਗੀ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਮਸਲੇ 'ਚ ਸਹਿਯੋਗ ਕਰੇ। ਤੇ ਨਾਲ ਉਹਨਾਂ ਕਹਿ ਦਿੱਤਾ ਕਿ ਇਹਦੇ ਬਾਰੇ ਕੋਈ ਡਾਕੂਮੈਂਟ ਚਾਹੀਦਾ ਹੈ, ਕੋਈ ਵੇਰਵਾ ਚਾਹੀਦਾ ਹੈ, ਕੋਈ ਜਾਣਕਾਰੀ ਚਾਹੀਦੀ ਹੈ, ਕੇਵਲ ਤੇ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇਣਗੇ ਤੇ ਦਿੱਲੀ ਵਾਲੇ ਜਿਹੜਾ ਦਫ਼ਤਰ, ਚੰਡੀਗੜ੍ਹ ਵਾਲਾ ਜਿਹੜਾ ਦਫ਼ਤਰ, ਉੱਥੇ ਦੇਣਗੇ।
ਕੱਲ੍ਹ ਦੀ ਗੱਲ ਹੈ, ਅੱਜ ਧਾੜਾਂ ਦੀਆਂ ਧਾੜਾਂ ਪੁਲਿਸ ਦੀਆਂ ਤੇ ਪਤਾ ਨਹੀਂ ਕਿੰਨੇ ਕੁ ਅਫਸਰ ਤੇ ਸਾਰਾ ਚੰਡੀਗੜ੍ਹ ਦਾ ਮੀਡੀਆ ਲਿਜਾ ਕੇ ਉੱਥੇ ਕਿਹੜੀ ਚਰਚਾ, ਕਿਹੜੀ ਉੱਥੇ ਪ੍ਰਾਪਤੀ ਕੀਤੀ ਜੇ? ਇਹ ਕਿਉਂ ਡਰਾਮੇ ਕਰਦੇ ਜੇ? ਤੁਹਾਡਾ ਫਰਜ਼ ਬਣਦਾ ਸੀ ਪ੍ਰਧਾਨ ਨੂੰ ਸੂਚਿਤ ਕਰਦੇ, ਹਾਂਜੀ ਅਸੀਂ ਆ ਰਹੇ ਹਾਂ। ਜੇ ਉਹਦੀ ਕੋਈ ਮਜਬੂਰੀ ਹੁੰਦੀ ਦੱਸ ਦਿੰਦਾ ਜਾਂ ਤੁਹਾਨੂੰ ਟਾਈਮ ਦਿੰਦਾ। ਤੁਸੀਂ ਡਰਾਮਾ ਕਰਨ ਦੀ ਖਾਤਰ, ਅੱਜ ਖਬਰ ਬਣਾਉਣ ਦੀ ਖਾਤਰ ਤੁਸੀਂ ਇਹ ਸਾਰਾ ਕੁਝ ਕੀਤਾ। ਇਹਦਾ ਕੋਈ ਫਾਇਦਾ? ਇਹਦੇ ਨਾਲ ਕੋਈ ਪੰਜਾਬ ਦਾ ਭਲਾ? ਤੇ ਮੇਰੀ ਇੱਕ ਭਗਵੰਤ ਮਾਨ ਜੀ ਤੁਹਾਨੂੰ ਬੇਨਤੀ ਹੈ, ਤੁਸੀਂ ਮੁੱਖ ਮੰਤਰੀ ਬਣ ਗਏ ਤੇ ਜੇ ਤੁਹਾਡਾ ਧਾਰਮਿਕ ਰਾਜਨੀਤੀ ਕਰਨ ਨੂੰ ਇੰਨਾ ਜ਼ਿਆਦਾ ਜੀ ਕਰਦਾ ਤਾਂ ਫਿਰ ਤਾਂ ਅੰਮ੍ਰਿਤ ਛਕ ਲਓ। ਮੇਰੇ ਨਾਲ ਬੈਠੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਸਰਦਾਰ ਅਰਵਿੰਦਰਪਾਲ ਸਿੰਘ ਪੱਖੋਕੇ, ਫਿਰ ਛਕੋ ਅੰਮ੍ਰਿਤ, ਆਓ ਮੈਦਾਨ 'ਚ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲੜੋ। ਤੁਸੀਂ ਆਪਣਾ ਜੀਵਨ ਦੇਖੋ, ਆਪਣਾ ਰਹਿਣ ਸਹਿਣ ਦੇਖੋ, ਨਹੀਂ ਫੱਬਦਾ। ਸਿੱਖੀ ਦੇ ਤੁਸੀਂ ਦਾਅਵੇ ਕਰੋ। ਹਾਂ, ਤੁਹਾਨੂੰ ਉਸ ਕੁਦਰਤ ਨੇ, ਉਸ ਅਕਾਲ ਪੁਰਖ ਵਾਹਿਗੁਰੂ ਨੇ ਸਿੱਖਾਂ ਦੇ ਘਰੇ ਜਨਮ ਦਿੱਤਾ ਹੈ, ਉਹ ਤੁਹਾਡੇ ਤੋਂ ਕੋਈ ਨਹੀਂ ਖੋਹ ਲੈਣ ਲੱਗਾ। ਇਸੇ ਕਰਕੇ ਹੀ ਕਿ ਤੁਸੀਂ ਸਿੱਖਾਂ ਦੇ ਘਰੇ ਜੰਮੇ ਜੇ ਤੇ ਸਿੱਖ ਹੋਣ ਦਾ ਦਾਅਵਾ ਕਰਦੇ ਜੇ, ਭਾਵੇਂ ਕਿ ਤੁਸੀਂ ਆਪਣੇ ਨਾਮ ਦੇ ਨਾਲ ਸਿੰਘ ਵੀ ਨਹੀਂ ਲਾਉਂਦੇ। ਇਸੇ ਕਰਕੇ ਤੁਹਾਨੂੰ ਜਥੇਦਾਰ ਸਾਹਿਬ ਨੇ ਸਪਸ਼ਟੀਕਰਨ ਵਾਸਤੇ ਸੱਦਿਆ ਆ। ਇਹ ਜਿਹੜੀ ਰੀਤ ਪੈਂਦੀ ਜਾਂਦੀ ਹੈ, ਜਿਹੜਾ ਰਿਵਾਜ ਪੈਂਦਾ ਜਾਂਦਾ, ਜਿਹਦੇ ਮੂੰਹ 'ਚ ਜੋ ਆਉਂਦਾ ਆ, ਜੋ ਮਰਜ਼ੀ ਬੋਲੀ ਜਾਂਦਾ ਆ, ਸ਼ਾਇਦ ਉਹਨਾਂ ਨੇ ਵੀ ਇਹ ਸੋਚ ਕੇ ਇਹ ਰੋਕਣ ਵਾਸਤੇ ਕਦਮ ਚੁੱਕਿਆ। ਮੁੱਖ ਮੰਤਰੀ ਸਾਹਿਬ, ਮੈਨੂੰ ਦੱਸ ਦਿਆ ਜੇ ਪਿਛਲੇ 4 ਸਾਲਾਂ 'ਚ ਤੁਹਾਡਾ ਕੋਈ ਅਜਿਹਾ ਭਾਸ਼ਣ ਹੋਵੇ ਜਿੱਥੇ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਸਰਦਾਰ ਸੁਖਬੀਰ ਸਿੰਘ ਬਾਦਲ ਦਾ ਜਿਹਦੇ ਵਿੱਚ ਜ਼ਿਕਰ ਨਾ ਕੀਤਾ ਹੋਵੇ। ਕੋਈ ਕਾਨਫਰੰਸ ਲਾ ਲਓ, ਕੋਈ ਜਿੱਥੇ ਤੁਸੀਂ ਸਪੀਚ ਦਿੱਤੀ ਹੋਵੇ, ਕੋਈ ਪ੍ਰੈਸ ਕਾਨਫਰੰਸ ਕੀਤੀ ਹੋਵੇ, ਜਾਂ ਵਿਧਾਨ ਸਭਾ ਦੇ ਵਿੱਚ ਵੀ ਭਾਸ਼ਣ ਦਿੰਦਿਆਂ ਹੋਇਆਂ, ਬੋਲਦਿਆਂ ਹੋਇਆਂ ਤੁਸੀਂ ਕਦੀ ਕੋਈ ਛੱਡੀ ਹੋਵੇ। ਹਮੇਸ਼ਾ ਤੁਸੀਂ ਜ਼ਿਕਰ ਕਰਦੇ, ਕੀ ਕੱਢਦੇ ਜੀ ਉਹਦੇ ਚੋਂ? ਕਿਉਂ ਡਰ ਲੱਗਦਾ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਤੋਂ? ਹੁਣ ਗੱਲ ਕੀ ਹੈ ਕਿ ਰਾਜਨੀਤੀ ਹੁੰਦੀ ਹੈ, ਰਾਜਨੀਤੀ ਦੀ ਮਰਿਆਦਾ, ਜਿਵੇਂ ਮੈਂ ਗੱਲ ਕੀਤੀ ਹੈ, ਪਰ ਤੁਸੀਂ ਤੇ ਮੈਂ ਇੱਕ ਬੇਨਤੀ ਕਰੂੰਗਾ ਮੁੱਖ ਮੰਤਰੀ ਸਾਹਿਬ, ਰਾਜਨੀਤੀ ਦੀ ਇੱਕ ਮਰਿਆਦਾ ਉਹਦੇ ਅਨੁਸਾਰ ਹੁੰਦੀ ਹੈ। ਤੁਸੀਂ ਤੇ ਰਾਜਨੀਤੀ ਝੂਠ ਬੋਲ ਕੇ, ਵਾਰ-ਵਾਰ ਮੁੱਕਰ ਕੇ, ਲੋਕਾਂ ਨੂੰ ਧੋਖਾ ਦੇ ਕੇ, ਰਾਜਨੀਤਿਕ ਵਿਰੋਧੀਆਂ ਦੇ ਉੱਤੇ ਸਾਮ ਦਾਮ ਦੰਡ ਭੇਦ ਵਰਤ ਕੇ ਤੇ ਵਿਰੋਧ ਕਰਨ ਵਾਲਿਆਂ ਨੂੰ ਤੁਸੀਂ ਡਰਾਉਣ ਤੇ ਧਮਕਾਉਣ ਵਾਲੀ ਨੀਤੀ ਅਪਣਾ ਕੇ ਤੁਸੀਂ ਕਿਹੜਾ ਪੰਜਾਬ ਦਾ ਭਲਾ ਕਰ ਰਹੇ ਜੀ? ਇੱਕ ਮੈਨੂੰ ਦੱਸਿਆ ਜੀ ਕਿ ਜਿਹੜੇ ਤੁਹਾਡੇ ਕਰਤਾ ਧਰਤਾ ਨੇ ਸਿਸੋਦੀਆ ਜੀ, ਜਿਨ੍ਹਾਂ ਨੇ ਬੜਾ ਭੈੜਾ ਬਿਆਨ ਦਿੱਤਾ ਸੀਗਾ, ਇੱਕ ਨੀਤੀ ਜਾਰੀ ਕੀਤੀ ਸੀ ਪੰਜਾਬ ਵਾਸਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ, ਕੋਈ ਸਿਸੋਦੀਆ ਜੀ ਦਾ ਸਪਸ਼ਟੀਕਰਨ ਹੈ? ਕੋਈ ਤੁਸੀਂ ਸਪਸ਼ਟੀਕਰਨ ਦਿੱਤਾ? ਕਿਸੇ ਨੇ ਕਿਹਾ ਕਿ ਮਿਸਟਰ ਸਿਸੋਦੀਆ ਨੇ ਗਲਤ ਕੀਤਾ ਹੈ? ਇਹ ਪੰਜਾਬ ਦੀ ਧਰਤੀ ਹੈ ਤੇ ਪੰਜਾਬ ਦੀ ਧਰਤੀ ਦੇ ਉੱਤੇ ਸਾਮ ਦਾਮ ਦੰਡ ਭੇਦ ਆ ਸੁਣ ਲਓ।
2027 के चुनाव जितवाने के लिए साम दाम दंड भेद सच झूठ क्वेश्चन आंसर लड़ाई झगड़ा जो करना पड़ेगा करेंगे। तैयार है? जोश के साथ? बहुत बढ़िया।
ਹੁਣ ਇਹਦਾ ਇੱਕ ਇੱਕ ਸ਼ਬਦ ਜਿਹੜਾ ਹੈ ਉਹ ਕੀ ਇਜ਼ਹਾਰ ਕਰਦਾ ਹੈ ਕਿ ਪੰਜਾਬ ਦੇ ਵਿੱਚ ਖੰਡਾ ਖੜਕਾ ਦਿਓ। ਮਤਲਬ ਜਿਹੜਾ ਕਾਬੂ ਤੁਹਾਡੇ ਕੋਲ ਰਾਜਸੀ ਸੱਤਾ ਆ, ਤੁਹਾਡੇ ਕੋਲ ਰਾਜਸੀ ਸ਼ਕਤੀ ਹੈ, ਤੁਹਾਡੇ ਕੋਲ ਸਰਕਾਰ ਹੈ, ਜਿਹੜਾ ਕਾਬੂ ਆਉਂਦਾ ਨੱਪ ਦਿਓ, ਲੜਾਈ ਝਗੜਾ ਕਰ ਲਓ, ਝੂਠ ਬੋਲ ਦਿਓ, ਕਿਸੇ ਦਾ ਜਵਾਬ ਨਾ ਦਿਓ, ਸਾਮ ਦਾਮ ਦੰਡ ਭੇਦ ਦੀ ਨੀਤੀ ਅਪਣਾ ਲਓ। ਕਾਹਦੇ ਵਾਸਤੇ? ਰਾਜਸੀ ਸੱਤਾ ਵਾਸਤੇ। ਪਹਿਲੀ ਤੇ ਗੱਲ ਹੈ ਕਿ ਹੁਣ ਭਾਵੇਂ ਜਿਸ ਤਰ੍ਹਾਂ ਦੇ ਮਰਜ਼ੀ ਤੁਸੀਂ ਨੀਤੀਆਂ ਅਪਣਾ ਲਓ, 2027 ਚ ਤੁਸੀਂ ਨਹੀਂ ਲੱਭਦੇ। ਪਰ ਮੰਨ ਲਓ ਤੁਹਾਡੀਆਂ ਇਹਨਾਂ ਗੰਦੀਆਂ ਨੀਤੀਆਂ ਕਰਕੇ ਤੁਸੀਂ ਸੱਤਾ ਵਿੱਚ ਆ ਵੀ ਜਾਓਗੇ ਤਾਂ ਰਾਜ ਕਿੱਥੇ ਕਰਨਾ ਜੇ ਪੰਜਾਬ ਤੇ, ਜਿਹਨੂੰ ਤੁਸੀਂ ਬਰਬਾਦ ਕਰਕੇ ਰੱਖਤਾ ਹੈ। ਮੈਂ ਇੱਕ ਸਲਾਹ ਦੂੰ ਆਪਣੇ ਮੁੱਖ ਮੰਤਰੀ ਨੂੰ, ਫਿਰ ਵੀ ਸਾਡੇ ਮੁੱਖ ਮੰਤਰੀ ਹੈ, ਕਿ ਬਾਹਲੀ ਪੁਰਾਣੀ ਗੱਲ ਨਹੀਂ ਗੀ, ਸ਼ਾਇਦ ਤੁਸੀਂ ਉਦੋਂ ਹੋਰ ਚੋਜਾਂ 'ਚ ਲੱਗੇ ਹੋਗੇ ਤੇ ਤੁਹਾਨੂੰ ਸ਼ਾਇਦ ਨਾ ਧਿਆਨ ਹੋਵੇ। ਤੇ ਨਾਲੇ ਜਦੋਂ ਰਾਜ ਸੱਤਾ 'ਚ ਦੱਸਦੇ ਮਨੁੱਖ ਹੁੰਦੇ ਹਨ, ਉਦੋਂ ਉਹਨੂੰ ਸੱਜੇ ਖੱਬੇ ਦਾ ਅੱਗੇ ਪਿੱਛੇ ਦਾ ਕੁਝ ਪਤਾ ਨਹੀਂ ਹੁੰਦਾ ਤੇ ਹੰਕਾਰ ਹੀ ਬੋਲਦਾ। ਮੈਂ ਇੰਨਾ ਕੁ ਦੱਸਦਾ, ਅਕਾਲੀ ਦਲ ਨੂੰ ਤੇ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਖਤਮ ਕਰਨ ਲਈ 2002 ਦੇ ਵਿੱਚ ਬਣੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਅੱਡੀ ਤੋਂ ਚੋਟੀ ਤੱਕ ਦਾ ਜ਼ੋਰ ਲਾਇਆ ਸੀ।
ਔਰ ਉਹ ਇਹ ਸਮਝ ਗਿਆ ਸੀਗਾ ਕਿ ਸ਼ਾਇਦ ਮੈਂ ਅਕਾਲੀ ਦਲ ਖਤਮ ਕਰਤਾ। ਬਾਦਲ ਪਰਿਵਾਰ ਤੇ ਮੁਕੱਦਮੇ, ਅਕਾਲੀ ਦਲ ਦੇ ਆਗੂਆਂ ਤੇ, ਸਾਬਕਾ ਮੰਤਰੀਆਂ ਤੇ, ਕੋਈ ਨਹੀਂ ਸੀ ਛੱਡਿਆ ਜਿਹੜਾ ਉਹਨੇ ਫੜ ਫੜ ਕੇ ਜੇਲ੍ਹਾਂ 'ਚ ਨਹੀਂ ਸੀ ਸੁੱਟਿਆ। ਤੇ 2007 'ਚ ਭੌਂ ਕੇ ਸ਼੍ਰੋਮਣੀ ਅਕਾਲੀ ਦਲ ਆਇਆ ਤੇ ਫਿਰ 2007 ਤੋਂ ਲੈ ਕੇ 17 ਤੱਕ ਸਰਕਾਰ 'ਚ ਰਿਹਾ ਤੇ 10 ਸਾਲ ਕੈਪਟਨ ਅਮਰਿੰਦਰ ਸਿੰਘ ਤਰੀਕਾਂ ਭੁਗਤਦਾ ਰਿਹਾ, 10 ਸਾਲ। ਔਰ ਉਹਨੇ ਕਈ ਥਾਈਂ ਸੱਜੇ ਖੱਬੇ ਵੀ ਗੱਲਾਂ ਕੀਤੀਆਂ ਕਿ ਜਿਹੜੇ ਮੇਰੇ ਫੀਲੇ ਸੀ, ਜਿਹੜੇ ਮੈਨੂੰ ਗਲਤ ਇਤਲਾਹ ਮਤਲਬ ਉਕਸਾਉਂਦੇ ਸੀ ਕਿ ਆਹ ਕਰਦੇ ਹੋ ਜੀ, ਅਕਾਲੀ ਨਹੀਂ ਲੱਭਦੇ, ਅੱਜ ਮੈਂ ਤਰੀਕਾਂ ਭੁਗਤਦਾ ਫਿਰਦਾ। ਪਤਾ ਨਹੀਂ, ਚਲੋ ਮੁੱਖ ਮੰਤਰੀ ਸਾਹਿਬ ਤੁਹਾਨੂੰ ਕੋਈ ਭੁਗਤਾਉਂਦਾ ਕਿ ਨਹੀਂ ਭੁਗਤਾਉਂਦਾ ਪਤਾ ਨਹੀਂ, ਤੁਸੀਂ ਹੁਣ ਸਾਰੀ ਉਮਰ ਹੀ ਰਾਜ ਕਰੋ, ਪਰ ਅਲਟੀਮੇਟਲੀ ਇਹਦਾ ਕਿਸੇ ਤਰ੍ਹਾਂ ਦਾ ਕੋਈ ਫਾਇਦਾ ਨਹੀਂ ਹੁੰਦਾ। ਹੁਣ ਮੈਂ ਆਉਣਾ ਜੀ ਇੱਕ ਚਲੰਤ ਮਾਮਲਾ ਆ, ਜਿਹੜੀ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਸ਼ੀ ਹੈ। 6 ਜਨਵਰੀ ਆ 2026 ਨੂੰ, ਅੱਜ ਤੋਂ 8-9 ਦਿਨ ਪਹਿਲਾਂ, ਦਿੱਲੀ ਦੀ ਵਿਧਾਨ ਸਭਾ ਦੇ ਵਿੱਚ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਉੱਥੇ ਵਿਚਾਰ ਚਰਚਾ ਹੋਈ। ਉੱਥੇ ਗੁਰੂ ਸਾਹਿਬ ਦੀ ਉਸਤਤ ਵਿੱਚ ਉਹਨੂੰ ਬਹਿਸ ਕਹਿ ਲਓ, ਉਹਨੂੰ ਭਾਸ਼ਣ ਕਹਿ ਲਓ, ਉਹਨੂੰ ਸ਼ਰਧਾਂਜਲੀ ਕਹਿ ਲਓ, ਉਹ 270 ਦੇ ਥੱਲੇ ਉੱਥੇ ਮਨਜਿੰਦਰ ਸਿੰਘ ਸਿਰਸਾ ਨੇ ਸ਼ੁਰੂ ਕੀਤੀ, ਜਿਸ 'ਚ ਦੋ ਤਿੰਨ ਐਮਐਲਏ ਵੀ ਬੋਲੇ। ਔਰ ਇੱਥੋਂ ਤੱਕ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਆਗੂ ਹੈ ਤੇ ਦਿੱਲੀ ਦੀ ਵਿਧਾਨ ਸਭਾ ਚ ਆਗੂ ਹੈ ਬੀਬੀ ਆਤਸ਼ੀ, ਉਹਨੂੰ ਵੀ ਸ਼ਰਧਾਂਜਲੀ ਦੇਣ ਵਾਸਤੇ ਸਪੀਕਰ ਸਾਹਿਬ ਨੇ ਉਹਨਾਂ ਨੂੰ ਵੀ ਅਰਜ਼ ਕੀਤੀ ਕਹਿ ਲਓ ਜਾਂ ਉਹਨਾਂ ਨੂੰ ਵੀ ਕਿਹਾ ਕਿ ਤੁਸੀਂ ਵੀ ਬੋਲੋ। ਬੀਬੀ ਨੇ ਕਹਿਤਾ ਮੈਂ ਨਹੀਂ ਬੋਲਣਾ। ਜਿਹੜੀ ਬੀਬੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਸ਼ਹੀਦੀ ਬਾਰੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਜਿਹੜਾ ਸ਼ਰਧਾਂਜਲੀ ਸਮਾਰੋਹ ਇੱਕ ਤਰ੍ਹਾਂ ਹੋ ਰਿਹਾ ਸੀਗਾ, ਉਹਦੇ ਉੱਤੇ ਉਹਨਾਂ ਦੀ ਵਡਿਆਈ ਦੇ ਵਿੱਚ ਦੋ ਸ਼ਬਦ ਕਹਿਣ ਲਈ ਤਿਆਰ ਨਹੀਂ। ਤੇ ਫਿਰ ਭਰੀ ਪੀਤੀ ਜਦੋਂ ਅਗਲੇ ਏਜੰਡੇ ਦੀ ਗੱਲ ਆਈ ਤੇ ਕਹਿੰਦੀ ਜੀ ਪੋਲੂਸ਼ਨ ਤੇ ਬਹਿਸ ਕਰੋ। ਚਲੋ ਉੱਥੇ ਤਕਰਾਰ ਹੋਈ, ਹਾਂਜੀ, ਉੱਥੇ ਬੀਬੀ ਜੀ ਨੇ ਜਿਹੜੇ ਸ਼ਬਦ ਵਰਤੇ ਹੈ, ਤੇ ਬੀਬੀ 6 ਜਨਵਰੀ ਤੋਂ ਬਾਅਦ ਲੱਭੀ ਨਹੀਂ, ਨਾ ਦਿੱਲੀ ਵਿਧਾਨ ਸਭਾ ਚ ਆਈ ਹੈ, ਨਾ ਕਿ ਪ੍ਰੈਸ ਦੇ ਸਾਹਮਣੇ ਆਈ ਹੈ, ਨਾ ਕਿਸੇ ਬੰਦੇ ਦੇ ਮੱਥੇ ਲੱਗੀ ਹੈ, ਤੇ ਉਹ ਲੱਭਦੀ ਨਹੀਂ ਕਿਸੇ ਨੂੰ ਵੀ।
ਕੀ ਗੁਨਾਹ ਕਰਤਾ ਬੀਬੀ ਜੀ, ਤੁਹਾਨੂੰ ਪਤਾ ਹੀ ਹੈ। ਤੇ ਗੁਨਾਹ ਤੋਂ ਭੱਜਿਆ ਨਹੀਂ ਸਰਦਾ ਹੁੰਦਾ, ਗੁਨਾਹ ਨੂੰ ਸਵੀਕਾਰ ਕੀਤਿਆਂ ਗੱਲ ਬਣਦੀ ਹੁੰਦੀ ਹੈ। ਤੇ ਹੁਣ ਆਮ ਆਦਮੀ ਪਾਰਟੀ ਉਹਦੇ ਟਵਿੱਟਰ ਅਕਾਊਂਟ ਦੇ ਉੱਤੇ ਆਪੇ ਪੋਸਟ ਪਾ ਕੇ, ਆਪੇ ਵੀਡੀਓ ਪਾ ਕੇ ਉਹਦੀਆਂ ਸਫਾਈਆਂ ਦਿੰਦੇ ਫਿਰਦੇ, ਬੀਬੀ ਤੇ ਲੱਭਦੀ ਨਹੀਂ। ਜਿਹੜੀ ਬੀਬੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਉਸਤਤ ਦੇ ਵਿੱਚ ਚਾਰ ਸ਼ਬਦ ਕਹਿਣ ਲਈ ਤਿਆਰ ਨਹੀਂ, ਤੇ ਜਿਹਨੇ ਕੁੱਤੋਂ ਕਾ ਸਨਮਾਨ ਕਰੋ ਤੇ ਅੱਗੇ ਜਿਹੜਾ ਸ਼ਬਦ ਵਰਤਿਆ ਬੋਲ ਨਹੀਂ ਸਕਦੇ। ਔਰ ਇੱਥੋਂ ਤੱਕ ਕਿ ਉੱਥੇ ਮਿਸਟਰ ਸਿਰਸਾ, ਮਿਸਟਰ ਪ੍ਰਵੇਸ਼ ਸ਼ਰਮਾ ਤੇ ਦੋ ਤਿੰਨ ਹੋਰ ਜਿਹੜੇ ਬੀਜੇਪੀ ਦੇ ਆਗੂ ਕਹਿ ਲਓ, ਪਤਾ ਨਹੀਂ ਮੰਤਰੀ ਸੀਗੇ, ਐਮਐਲਏ ਸੀ, ਉਹਨਾਂ ਨੇ ਵੀ ਰੌਲਾ ਪਾਇਆ ਕਿ ਬੀਬੀ ਕੀ ਬੋਲਦੀ ਹੈ, ਮਤਲਬ ਹਿੰਦੀ ਚ ਬੋਲਿਆ, ਹਾਂਜੀ ਆਹ ਕੀ ਬੋਲੀ ਜਾਨੀ ਹੈ, ਜਦੋਂ ਗੁਰੂ ਸਾਹਿਬ ਦੇ ਵਿਰੁੱਧ ਬੋਲਿਆ। ਅੱਜ ਵੀ ਵਿੱਚ ਤੁਸੀਂ ਸੁਣ ਲਓ, ਸਾਰਾ ਨਜ਼ਰ ਆਉਂਦਾ। ਬੀਬੀ ਆਉਂਦੀ ਨਹੀਂ ਸਾਹਮਣੇ, ਕਿਉਂਕਿ ਬੀਬੀ ਗੁਨਾਹ ਕਰ ਬੈਠੀ ਹੈ। ਵਿਧਾਨ ਸਭਾ 'ਚ ਉਹਨੂੰ ਸੱਦਦੇ ਐ, ਉੱਥੇ ਨਹੀਂ ਵੜਦੀ। ਤੇ ਮੁਕੱਦਮਾ ਕਿੱਥੇ ਦਰਜ ਕਰਦੇ ਆ? ਪੰਜਾਬ 'ਚ। ਮੈਂ ਇੱਕ ਬੇਨਤੀ ਕਰੂੰਗਾ ਪੰਜਾਬ ਪੁਲਿਸ ਨੂੰ, ਸਾਡੇ ਆਪਣੇ ਹੀ ਆ ਸਾਰੇ ਹੀ, ਸਾਰਿਆਂ ਨਾਲ ਹੀ ਸਾਂਝਾ ਆ। ਕੋਈ ਨਵੇਂ ਬੈਚ ਵਾਲੇ ਆਏ ਜਿਹੜੇ, ਚਲੋ ਉਹਨਾਂ ਨਾਲ ਸਾਡਾ ਵਾਹ ਨਹੀਂ ਪਿਆ, ਪਰ ਅਸੀਂ ਇਹਨਾਂ ਨੂੰ ਜਾਣਦੇ ਹਾਂ, ਭਾਵੇਂ ਮਿਲੇ ਆ ਨਹੀਂ ਮਿਲੇ, ਸਾਨੂੰ ਜਾਣਦੇ ਆ। ਮੈਂ ਇੱਕ ਨੇਕ ਸਲਾਹ ਦੂੰਗਾ, ਇਹਨਾਂ ਦੀਆਂ ਭੈੜੀਆਂ ਭੈੜੀਆਂ ਸਲਾਹਾਂ ਦੇ ਵਿੱਚ ਇਹਨਾਂ ਦੇ ਸਾਂਝੀਦਾਰ ਨਾ ਬਣੋ। ਦੇਖੋ, ਸਾਡੀ ਕੁੜੀ ਸੀ ਡਾਕਟਰ ਰਵਜੋਤ ਕੌਰ ਗਰੇਵਾਲ IPS, ਉਹਨੇ ਪਤਾ ਨਹੀਂ ਕਿੱਥੋਂ ਤੱਕ ਜਾਣਾ ਸੀ। ਹੁਣ ਉਹਦੀ ਸਰਵਿਸ ਬੁੱਕ ਦੇ ਵਿੱਚ ਜਿਹੜੇ ਚਾਰ ਸ਼ਬਦ ਲਿਖੇ ਗਏ ਆ, ਉਹਨੂੰ ਜਿੱਡਾ ਵੱਡਾ ਧੱਕਾ ਲੱਗਾ ਆ, ਜਾਂ ਉਹ ਬੀਬੀ ਜਾਣਦੀ ਹੈ ਤੇ ਜਾਂ ਜਿਹੜੇ ਤੇ ਜਾਣਕਾਰੀ ਰੱਖਦੇ ਉਹਨਾਂ ਨੂੰ ਪਤਾ ਆ। ਤੇ ਭਗਵੰਤ ਮਾਨ ਦਾ ਤੇ ਸਿਸੋਦੀਏ ਦਾ ਜਾਂ ਕੇਜਰੀਵਾਲ ਦਾ ਕੀ ਗਿਆ? ਕੁਛ ਵੀ ਨਹੀਂ। ਆ ਜਿਹੜੇ ਡੀਐਸਪੀ ਸਸਪੈਂਡ ਹੋਏ ਆ, ਹਾਂਜੀ, ਉਹਨਾਂ ਦੀ ਜਿਹੜੀ ਕਿਤਾਬ ਤੇ ਉਹਨਾਂ ਦੀ ਸਰਵਿਸ ਬੁੱਕ ਤੇ ਲਿਖਿਆ ਗਿਆ ਆ, ਇਹ ਕੌਣ ਕਲੀਅਰ ਕਰੂਗਾ? ਹੋਣਾ ਹੀ ਨਹੀਂ। ਆ ਹੁਣ ਜਿਹੜੇ ਸਾਡੀ ਛੋਟੀ ਭੈਣ ਨੇ ਧਨਪ੍ਰੀਤ ਕੌਰ ਨੇ ਚੰਦ ਚਾੜਿਆ ਆ ਜਲੰਧਰ ਦੇ ਵਿੱਚ ਬਤੌਰ ਕਮਿਸ਼ਨਰ ਮੁਕੱਦਮਾ ਦਰਜ ਕਰਕੇ, ਹੁਣ ਦਿੱਲੀ ਦੀ ਵਿਧਾਨ ਸਭਾ ਨੇ ਗਲਾਵਾਂ ਤੇ ਵੀ ਸਾਡੀ ਛੋਟੀ ਭੈਣ ਦੇ ਗਲ 'ਚ ਹੀ ਪਾਉਣਾ ਨਾ, ਜਿਹੜੀ ਕਮਿਸ਼ਨਰ ਪੁਲਿਸ ਹੈ। ਉੱਥੇ ਪ੍ਰਿਵਿਲੇਜ, ਬ੍ਰੀਚ ਆਫ ਪ੍ਰਿਵਿਲੇਜ ਦਾ ਇਹ ਬੜਾ ਸਖਤ ਹੁੰਦਾ ਹੈ। ਤੇ ਬ੍ਰੀਚ ਆਫ ਪ੍ਰਿਵਿਲੇਜ ਜਾਂ ਫਿਰ ਕੈਪਟਨ ਅਮਰਿੰਦਰ ਸਿੰਘ ਨੂੰ ਪੁੱਛ ਕੇ ਦੇਖ ਲਓ ਕੀ ਭਾਵੇਂ ਕੀ ਸੀ।
ਮੇਰਾ ਖਿਆਲ ਜ਼ਿਆਦਾ ਪੁਰਾਣੀ ਗੱਲ ਨਹੀਂ, 2007 ਕਿ 8 ਦੀ ਗੱਲ ਹੈ। ਹਾਂਜੀ, ਬ੍ਰੀਚ ਆਫ ਪ੍ਰਿਵਿਲੇਜ। ਇਹੀ ਸਾਡੀ ਛੋਟੀ ਭੈਣ ਤੇ ਆਈਪੀਐਸ ਜਿਹੜੀ ਕਮਿਸ਼ਨਰ ਹੈ ਪੁਲਿਸ ਦੀ ਜਲੰਧਰ ਦੀ, ਉਹ ਤੇ ਲਾਗੂ ਹੈ, ਜਾਂ ਬਾਕੀ ਜਿਹੜੇ ਨਾਲ ਸੰਬੰਧਿਤ ਉਹਨਾਂ ਤੇ ਲਾਗੂ ਹੈ। ਇਹਨਾਂ ਦਾ ਕੀ ਗਿਆ? ਮੈਨੂੰ ਦੁੱਖ ਹੈ ਕਿ ਸਾਡੀਆਂ ਧੀਆਂ ਜਿਹੜੀਆਂ ਨੇ ਉਹਨਾਂ ਨੂੰ ਇਹ ਦਬਾ ਕੇ ਉਹਨਾਂ ਦਾ ਇੱਕ ਤਰ੍ਹਾਂ ਉਹਨਾਂ ਨੂੰ ਉਹਨਾਂ ਦਾ ਸ਼ਿਕਾਰ ਬਣਵਾ ਰਹੇ ਨੇ। ਜੇ ਕੱਲ ਨੂੰ ਉੱਥੇ ਕੋਈ ਹੋਰ ਚੰਦ ਚਾੜ੍ਹ ਦਿੰਦੀ ਹੈ ਦਿੱਲੀ ਦੀ ਵਿਧਾਨ ਸਭਾ ਜਿਹੜੀ, ਜਿਹਦੇ ਕੋਲੇ ਅਸੀਮ ਪਾਵਰਾਂ ਨੇ, ਵਿਧਾਨ ਸਭਾ ਕੋਲੇ ਬਹੁਤ ਵੱਡੀਆਂ ਪਾਵਰਾਂ ਨੇ, ਜੋ ਮਰਜ਼ੀ ਕਰ ਸਕਦੀ ਹੈ, ਤੇ ਨੁਕਸਾਨ ਕਿਹਦਾ ਹੋਇਆ? ਸਾਡੀ ਧੀ ਦਾ, ਸਾਡੀ ਭੈਣ ਦਾ, ਛੋਟੀ ਦਾ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਕਿ ਪੁਲਿਸ ਨੂੰ ਨਾ ਇਹਨਾਂ ਦੇ ਹੱਥ ਠੋਕੇ ਬਣੋ। ਇਹ ਲੰਬਾ ਸਮਾਂ ਨਹੀਂ ਜੇ ਹੈਗੇ, ਇਹ ਜਿੰਨਾ ਕੁ ਚਿਰ ਹੈਗੇ ਜੇ ਹੁਣ ਹੀ ਅਗਲੇ ਬੰਨੇ ਕੋਈ ਪੰਜਾਬ ਦੀ ਅਣਖ ਤੇ ਗੈਰਤ ਵਿਖਾ ਦਿਓ। ਆ ਸਿਸੋਦੀਏ ਵਰਗੇ ਤੇ ਕੇਜਰੀਵਾਲ ਵਰਗੇ ਜਾਂ ਜਿਹੜੇ ਦਿੱਲੀ ਦੀਆਂ ਟੀਮਾਂ ਬਿਠਾਈਆਂ ਆ, ਕਿਉਂ ਉਹਨਾਂ ਦੀ ਕਠਪੁਤਲੀਆਂ ਬਣੇ? ਸੋ ਮੈਂ ਤੇ ਜਥੇਦਾਰ ਸਾਹਿਬ ਨੂੰ ਇੱਕ ਬੇਨਤੀ ਕਰੂੰਗਾ ਕਿ ਜਿੱਥੇ ਤੁਸੀਂ ਗੋਲਕਾਂ ਦੇ ਮਸਲੇ ਨੂੰ ਲੈ ਕੇ ਜਿਹੜੀ ਗੱਲ ਕੀਤੀ ਮੁੱਖ ਮੰਤਰੀ ਨੇ ਜਾਂ ਮਰਿਆਦਾ ਨੂੰ ਲੈ ਕੇ ਕੀਤੀ ਹੈ, ਉੱਥੇ ਨਾਲ ਹੀ ਮੁੱਖ ਮੰਤਰੀ ਸਾਹਿਬ ਕੋਲੋਂ ਜਿਹੜੇ ਕਿ ਸਿੱਖ ਨੇ, ਜਿਹੜੇ ਕਿ ਧਾਰਮਿਕ ਮਸਲਿਆਂ 'ਚ ਬੜੀ ਰੁਚੀ ਰੱਖਦੇ ਨੇ, ਉਹਨਾਂ ਕੋਲੋਂ 7 ਜੁਲਾਈ 2022 ਨੂੰ ਜਦੋਂ ਇਹਨਾਂ ਨੇ ਪਰਿਵਾਰ ਧਰਮ ਨੂੰ ਤੋੜਦਿਆਂ ਹੋਇਆਂ ਇੱਕ ਨਵਾਂ ਪਰਿਵਾਰ ਬਣਾਇਆ, ਆਪਣੀ ਦੂਜੀ ਸ਼ਾਦੀ ਦੇ ਸਮੇਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬੇਅਦਬੀ ਕਰਵਾਈ ਸੀਗੀ। ਮੁੱਖ ਮੰਤਰੀ ਨਿਵਾਸ ਤੇ ਗੁਰੂ ਸਾਹਿਬ ਦੀ ਪਾਲਕੀ ਦੀ, ਗੁਰੂ ਸਾਹਿਬ ਦੀ ਜੁੱਤੀਆਂ ਪਾ ਕੇ ਉੱਥੇ ਤਲਾਸ਼ੀ ਲਈ ਗਈ ਤੇ ਮੁੱਖ ਮੰਤਰੀ ਸਾਹਿਬ ਨੂੰ ਪਤਾ ਲੱਗਣ ਦੇ ਬਾਵਜੂਦ ਵੀ ਅੱਜ ਤੱਕ ਇੱਕ ਸ਼ਬਦ ਵੀ ਕਿਹਾ? ਕੋਈ ਉਹਨਾਂ ਅਫਸਰਾਂ ਤੇ ਕਾਰਵਾਈ ਕੀਤੀ? ਫਿਰ 14 ਜੁਲਾਈ 2022 ਨੂੰ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤੇ ਨਾਲ ਘੱਟੋ ਘੱਟ 30-35 ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਉਸ ਸਮੇਂ ਦੇ ਗਿਆਨੀ ਹਰਪ੍ਰੀਤ ਸਿੰਘ ਨੂੰ ਮੈਮੋਰੰਡਮ ਦਿੱਤਾ ਕਿ ਜਥੇਦਾਰ ਸਾਹਿਬ, ਐਡਾ ਵੱਡਾ ਗੁਨਾਹ ਹੋਇਆ, ਗੁਰੂ ਸਾਹਿਬ ਦੀ ਬੇਅਦਬੀ ਹੋਈ ਹੈ, ਗੁਰੂ ਸਾਹਿਬ ਦਾ ਨਿਰਾਦਰ ਹੋਇਆ, ਇਹਦੇ ਉੱਤੇ ਐਕਸ਼ਨ ਲਓ। ਚਲੋ ਹੁਣ ਮੈਂ ਜਥੇਦਾਰ ਸਾਹਿਬਾਨ ਦਾ ਹੀ ਸਤਿਕਾਰ ਕਰਦੇ ਹਾਂ, ਹੁਣ ਕੀ ਕਹੀਏ ਜੀ, ਪਰ ਰਲੀ ਮਿਲੀ ਗੱਲ ਸੀ, ਜਥੇਦਾਰ ਸਾਹਿਬ ਨੇ ਪੁੱਛਿਆ ਨਹੀਂ।